ਜਸਵੰਤ ਸਿੰਘ ਕੰਵਲ ਦਾ ਲਿਖਿਆ ਹੋਇਆ ਨਾਵਲ-ਤਾਰੀਖ ਵੇਖਦੀ ਹੈ, ਭਾਗ ਤੀਸਰਾ। ਟਿਕਟ ਲੈ ਕੇ ਉਹ ਮੁੜ ਬੈਂਚ ਉੱਤੇ ਆ ਡਿੱਗੀ। ਉਸ ਦਾ ਜ਼ੁਕਾਮ ਥੰਮ੍ਹ ਗਿਆ ਸੀ। ਮਨ ਦੀ ਦੁਚਿੱਤੀ ਤੇ ਸੋਚਾਂ ਦਾ ਧਾਰਾ ਜਿਉਂ ਦਾ ਤਿਉਂ ਚੱਲ ਰਹੇ ਸਨ। ਅੱਜ ਉਹ ਇਕੱਲੀ ਰਹਿਣਾ ਚਾਹੁੰਦੀ ਸੀ। ਇੱਕ ਬੁੱਢੀ ਮਾਈ ਨੇ ਵੀ ਆਪਣੀ ਗਠੜੀ ਬੈਂਚ ਉੱਤੇ ਰੱਖ ਦਿੱਤੀ। ਉਸ ਨੂੰ ਜਾਪਿਆ ਜਿਵੇਂ ਮਾਈ ਉਸ ਦੇ ਮੂੰਹ ਦੀ ਤਲਾਸ਼ੀ ਲੈ ਰਹੀ ਹੈ। ਉਸ ਪਲਕ ਅੜਕ ਕੇ ਸਹਿਜ ਨਾਲ ਮੂੰਹ ਫੇਰ ਲਿਆ। ਉਹ ਕਿਸੇ ਤਰ੍ਹਾਂ ਦੀ ਪੁੱਛ ਤੋਂ ਅਗਾਊਂ ਹੀ ਤੰਗ ਸੀ। ਹੁਣ ਪੇਂਡੂ ਸਟੇਸ਼ਨ ਉੱਤੇ ਥੋੜ੍ਹੀ ਰੌਣਕ ਵਧ ਗਈ ਸੀ। ਇੱਧਰ-ਉੱਧਰ ਚੱਕਰ ਕੱਟਦੀ ਉਸਦੀ ਸੋਚ ਪਿਤਾ ਜੀ ਨਾਲ ਜਾ ਟਕਰਾਈ। ਮੰਨਾ ਸਿੰਘ ਦਾ ਚਿਹਰਾ ਰੋਹ ਵਿੱਚ ਤਿਉੜਿਆ ਹੋਇਆ ਸੀ। ਜਦੋਂ ਉਹ ਸਕੂਲੋਂ ਘਰ ਵਾਪਸ ਪਰਤੀ, ਪਿਤਾ ਨੇ ਅਖ਼ਬਾਰ ਉਸ ਦੇ ਅੱਗੇ ਕਰ ਦਿੱਤਾ। ਉਸ ਦਾ ਸਕੂਲ ਪਿੰਡੋਂ ਅੱਠ ਮੀਲ ਸੀ ਤੇ ਉਸ ਆਉਣ-ਜਾਣ ਵਾਸਤੇ ਇੱਕ ਪ੍ਰਾਈਵੇਟ ਬੱਸ ਦਾ ਪਾਸ ਬਣਾਇਆ ਹੋਇਆ ਸੀ। ਮੰਨਾ ਸਿੰਘ ਨੇ ਰੋਹ ਨਫ਼ਰਤ ਨਾਲ ਫੁੰਕਾਰਦਿਆਂ ਆਖਿਆ, "ਸਾਲੇ, ਸਾਨੂੰ ਰੂਸ, ਚੀਨ ਦੇ ਏਜੰਟ ਦੱਸਦਾ ਏਂ? ਜ਼ਰਾ ਇਹਨਾਂ ਬੁੱਚੜਾਂ ਦੀਆਂ ਕਰਤੂਤਾਂ ਪੜ੍ਹ, ਬੇਈਮਾਨ ਕੁੱਤੇ ਕਿਸੇ ਜਹਾਨ ਦੇ। ਮੁਲਕ ਕਿਵੇਂ ਤਬਾਹ ਕਰ ਲਿਆ ਏ। ਹੋਰ ਤਾਂ ਹੋਰ ਆਹ ਹਰਦੇਵ, ਕੱਲ੍ਹ ਦਾ ਛੋਕਰਾ ਨਹੀਂ ਸੀ ਮਾਣ। ਮੇਰੀ ਇਲੈਕਸ਼ਨ ਵੇਲੇ ਗਿੱਠ-ਗਿੱਠ ਟੱਪੇ। ਆਖੇ ਜੇ ਕਮਿਊਨਿਸਟ ਜਿੱਤ ਗਏ ਤਾਂ ਜਮਹੂਰੀਅਤ ਦਾ ਬੇੜਾ ਗਰਕ ਹੋ ਜਾਵੇਗਾ। ਹੁਣ ਆਪ ਹੀ ਸਮਗਲਿੰਗ ਦਾ ਬੇੜਾ ਤਾਰਨ ਡਿਹਾ ਏ। ਸਾਡੇ ਬਿਨਾਂ ਇਹਨਾਂ ਚਮ-ਚਿੱਚੜਾਂ ਦੀ ਖਾਦ ਵੀ ਕਿਸੇ ਨੇ ਨਹੀਂ ਪਾਉਣੀ ਖੇਤਾਂ ਵਿੱਚ। ਐਵੇਂ ਇਹਨਾਂ ਜਨਤਾ ਮਗਰੋਂ ਨਹੀਂ ਐਵੇਂ ਇਹਨਾਂ ਜਨਤਾ ਮਗਰੋਂ ਨਹੀਂ ਲਹਿਣਾ। ਸਾਲੇ ਬਗਲੇ ਭਗਤ, ਚੋਰ ਕਿਸ ਥਾਂ ਦੇ।" ਮੰਨਾ ਸਿੰਘ ਨੂੰ ਸਿਆਸਤ ਦਾ ਬੁਖ਼ਾਰ ਹਮੇਸ਼ਾ ਚੜ੍ਹਿਆ ਰਹਿੰਦਾ ਸੀ। ਜਦੋਂ ਦਾ ਉਹ ਪੰਜਾਬ ਅਸੈਂਬਲੀ ਦੀ ਇਲੈਕਸ਼ਨ ਹਾਰਿਆ ਸੀ, ਕਾਂਗਰਸੀਆਂ ਤੋਂ ਬਹੁਤ ਹੀ ਚਿੜ ਗਿਆ ਸੀ। ਉਹਨਾਂ ਬਾਰੇ ਗੱਲ ਸਾਲੇ ਤੋਂ ਸ਼ੁਰੂ ਕਰਦਾ ਅਤੇ ਚੋਰ ਉੱਤੇ ਲਿਆ ਕੇ ਖ਼ਤਮ ਕਰ ਦਿੰਦਾ। ਕੁਲਤਾਰ ਨੇ ਨਿੱਤ ਦੀ ਆਦਤ ਵਾਂਗ ਆਪਣੇ ਪਿਤਾ ਦੀਆਂ ਗਰਮ-ਗਰਮ ਗਾਲ੍ਹਾਂ ਨਹੀਂ ਸੁਣੀਆਂ ਸਨ, ਸਗੋਂ ਸਾਰਾ ਧਿਆਨ ਅਖ਼ਬਾਰ ਦੀ ਖ਼ਬਰ ਉੱਤੇ ਲਾ ਰੱਖਿਆ ਸੀ। ਖ਼ਬਰ ਦਾ ਹੈਡਿੰਗ ਲੱਗਾ ਸੀ, "ਇੱਕ ਕਾਂਗਰਸੀ ਦੀ ਕਰਤੂਤ" ਤੇ ਸਾਰਾਂਸ਼ ਸੀ, "ਦਿੱਲੀ ਨੂੰ ਲਿਜਾਈ ਜਾ ਰਹੀ ਬਾਰਾਂ ਕਿੱਲੋ ਅਫ਼ੀਮ ਫੜੀ ਗਈ। ਪੁਲਿਸ ਦੇ ਡੀ ਐਸ ਪੀ ਸਾਹਿਬ ਨੇ ਦੱਸਿਆ ਏ ਕਿ ਹਰਦੇਵ ਸਿੰਘ ਕਾਂਗਰਸੀ, ਜਿਹੜਾ ਜ਼ਿਲ੍ਹਾ ਕਾਂਗਰਸ ਕਮੇਟੀ ਵਿੱਚ ਅਹੁਦੇਦਾਰ ਵੀ ਹੈ, ਕਾਲੀ ਕਾਰ ਵਿੱਚ ਬਾਰਾਂ ਕਿੱਲੋ ਅਫ਼ੀਮ ਦਿੱਲੀ ਨੂੰ ਲਈ ਜਾਂਦਾ ਗ੍ਰਿਫ਼ਤਾਰ ਕਰ ਲਿਆ।" ਹਰਦੇਵ ਸਿੰਘ ਟੀਚਰ ਵੀ ਰਹਿ ਚੁੱਕਾ ਸੀ। ਡੀ ਐਸ ਪੀ ਤੋਂ ਹੋਰ ਵੀ ਪਤਾ ਲੱਗਾ ਏ ਕਿ ਇਸ ਸਮਗਲਿੰਗ ਦੇ ਪਿੱਛੇ ਇੱਕ ਐਮ ਐਲ ਏ ਦਾ ਨੰਗਾ ਚਿੱਟਾ ਹੱਥ ਹੈ।
ਪੁਲਸ ਹਰਦੇਵ ਸਿੰਘ ਤੋਂ ਬਾਕੀ ਸਾਥੀਆਂ ਬਾਰੇ ਪੁੱਛ-ਪੜਤਾਲ ਕਰ ਰਹੀ ਹੈ। ਖ਼ਬਰ ਪੜ੍ਹ ਕੇ ਕੁਲਤਾਰ ਦੇ ਦੰਦ ਜੁੜ ਗਏ। ਖ਼ਬਰ ਵਿੱਚ ਕਿਸੇ ਐਮ. ਐਲ. ਏ. ਦੇ ਨੰਗਾ ਹੋਣ ਵਾਲੇ ਫ਼ਕਰੇ ਨੇ ਸੰਦੇਹ ਖੜ੍ਹਾ ਕਰ ਦਿੱਤਾ, ਹੋ ਸਕਦਾ ਏ ਹਰਦੇਵ ਨੇ ਇੰਦਰਜੀਤ ਨਾਲ ਮਿਲ ਕੇ ਇਹ ਧੰਦਾ ਸ਼ੁਰੂ ਕਰ ਦਿੱਤਾ ਹੋਵੇ। ਕੀ ਹਰਦੇਵ ਵੀ ਗਰਕ ਗਿਆ? ਉਸ ਸਿਰ ਫੇਰਿਆ। ਮੇਰਾ ਮਨ ਨਹੀਂ ਮੰਨਦਾ। ਪਰ ਪਿਤਾ ਜੀ, ਬਾਰਾਂ ਕਿੱਲੋ ਦੇ ਮੁੱਲ ਦਾ ਹਰਦੇਵ ਕੋਲ ਘਰ ਵੀ ਨਹੀਂ। ਉਹ ਇੰਨੀ ਵੱਡੀ ਰਕਮ ਕਿੱਥੋਂ ਲਿਆ ਸਕਦਾ ਹੈ? ਜ਼ਰੂਰ ਕੋਈ ਨਾ ਕੋਈ ਗੜਬੜ ਹੈ। ਤੂੰ ਕੀ ਸਮਝਦੀ ਏਂ, ਉਸ ਛੋਕਰੇ ਦੇ ਸਿਰ ਵਿੱਚ ਘਰ ਨਹੀਂ? ਕੋਠੀ ਤੇ ਕਾਰ ਸਮਾਈ ਹੋਈ ਹੈ। ਅਗਲੀ ਚੋਣ ਉਹ ਆਪ ਜਿੱਤ ਕੇ ਵਜ਼ੀਰ ਬਣਨ ਦੇ ਸੁਪਨੇ ਲੈ ਰਿਹਾ। ਜਾਤ ਦੀ ਕੋਹੜ ਕਿਰਲੀ ਸ਼ਤੀਰਾਂ ਨੂੰ ਜੱਫੇ। ਛੋਕਰੇ ਨੂੰ ਆਪਣੀ ਮਜ਼ਦੂਰ ਜਮਾਤ ਨਹੀਂ ਦਿਸੀ ਤੇ ਚੋਰਾਂ ਦਾ ਕਲਰਕ ਜਾ ਲੱਗਾ। ਦੁਰ ਤੈਨੂੰ ਇਹੋ ਜਿਹੇ ਨੂੰ। ਮੰਨਾ ਸਿੰਘ ਨੇ ਇਸ ਤਰ੍ਹਾਂ ਹਰਦੇਵ ਨੂੰ ਦੁਰਕਾਰਿਆ, ਜਿਵੇਂ ਉਸ ਦੇ ਅੱਗੇ ਹੀ ਖਲੋਤਾ ਹੋਵੇ। ਬਜ਼ੁਰਗ ਕਾਮਰੇਡ ਨੇ ਕੁਲਤਾਰ ਦੀ ਗੱਲ ਦਾ ਉੱਤਰ ਨਹੀਂ ਦਿੱਤਾ ਸੀ, ਸਗੋਂ ਭਭਕੇ ਹੋਏ ਵਿਚਾਰ ਉਹਦੇ ਮੂੰਹੋਂ ਆਪ-ਮੁਹਾਰੇ ਨਿਕਲੀ ਜਾ ਰਹੇ ਸਨ। ਉਹ ਆਪਣੇ ਹਰ ਵਿਰੋਧੀ ਉੱਤੇ ਲਾਹਨਤ ਪਾਉਂਦਾ ਸੀ। ਉਹਨਾਂ ਦੇ ਭੂਸਲੇ ਕੁੱਤੇ ਨੇ ਲਾਗੇ ਆ ਕੇ ਆਪਣਾ ਸਰੀਰ ਝਾੜਿਆ। ਉਹ ਕਿਤੋਂ ਧੂੜ ਵਿੱਚੋਂ ਲਿਟ ਕੇ ਆਇਆ ਸੀ। ਤੁਹਾਡੀ ਨਜ਼ਰ ਵਿੱਚ ਹਰ ਕਾਂਗਰਸੀ ਚੋਰ ਕਿਉਂ ਹੈ? ਆਖ਼ਰਕਾਰ ਇਸ ਜਥੇਬੰਦੀ ਵਿੱਚ ਇਮਾਨਦਾਰ ਆਦਮੀ ਵੀ ਹੋਣੇ ਵੀ ਹੋਣਗੇ, ਬਹੁਤੇ ਨਾ ਸਹੀ, ਥੋੜ੍ਹੇ ਹੀ ਸਹੀ। ਕੁਲਤਾਰ ਨੂੰ ਆਪਣੇ ਪਿਤਾ ਦੀ ਕੱਟੜ ਤੇ ਇਕਪਾਸ਼ੜ ਨੀਤੀ ਚੰਗੀ ਨਹੀਂ ਲੱਗਦੀ ਸੀ। ਇਮਾਨਦਾਰ? ਤੇ ਆਹ ਲੁੱਚਿਆਂ ਦਾ ਟੋਲਾ। ਉਸ ਭਰਵੀਆਂ ਮੁੱਛਾਂ ਉਤਾਂਹ ਚੁੱਕ ਕੇ ਥੁੱਕਿਆ। ਚੋਰ ਨਹੀਂ ਤਾਂ ਵੱਧ ਤੋਂ ਵੱਧ ਮੈਂ ਉਹਨਾਂ ਨੂੰ ਚੋਰਾਂ ਦੇ ਸਹਾਇਕਾਂ ਦਾ ਕ੍ਰੈਡਿਟ ਦੇ ਸਕਦਾ ਹਾਂ। ਮੰਨਾ ਸਿੰਘ ਆਪਣੇ ਵਿਚਾਰ ਬਦਲ ਕੇ ਬਦਲ ਜਾਣ ਵਾਲਾ ਬੰਦਾ ਨਹੀਂ ਸੀ। ਸਾਰੀ ਜ਼ਿੰਦਗੀ ਉਸ ਇਮਾਨਦਾਰੀ ਨਾਲ ਗੁਜ਼ਾਰਨ ਦੀ ਕੋਸ਼ਿਸ਼ ਕੀਤੀ ਸੀ। ਆਪਣੇ ਅਸੂਲਾਂ ਉੱਤੇ ਇੱਕ ਸਿਦਕਵਾਨ ਸਿਪਾਹੀ ਵਾਂਗ ਡਟ ਕੇ ਪਹਿਰਾ ਦਿੱਤਾ ਸੀ। ਆਪਣੀ ਉਮਰ ਵਿੱਚ ਉਸ ਬਣਾਇਆ ਘੱਟ ਅਤੇ ਗਵਾਇਆ ਬਹੁਤਾ ਸੀ। ਪਾਰਟੀ ਦੇ ਅੰਦਰ ਬਾਹਰ ਵੀ ਉਸ ਦੀ ਜੁੱਤੀ ਖੜਕਦੀ ਰਹਿੰਦੀ ਸੀ। ਚੁਸਤੀ ਕਰਕੇ ਲੀਡਰ ਬਣਨ ਵਾਲਿਆਂ ਅਤੇ ਸਮਝੌਤਾ ਕਰੂ ਪਾਲਿਸੀ ਉੱਤੇ ਚੱਲਣ ਵਾਲਿਆਂ ਨੂੰ ਉਹ ਲੰਬੇ ਹੱਥੀਂ ਲੈਂਦਾ ਸੀ ਤੇ ਪਾਰਟੀ ਵਿੱਚ ਉਸ ਦਾ ਸੁਭਾਅ ਨਾਲ ਢੁਕਦਾ ਨਾਂ ਵੱਢ ਖਾਣਾ ਪੈ ਗਿਆ ਸੀ। ਪਰ ਉਸ ਦੇ ਮੂੰਹ ਉੱਤੇ ਕੋਈ ਆਖਣ ਦੀ ਦਲੇਰੀ ਨਹੀਂ ਸੀ ਕਰਦਾ। ਉਹ ਸਭ ਕੁਝ ਦਾਅ ਉੱਤੇ ਲਾ ਕੇ ਇਨਕਲਾਬ ਚਾਹੁੰਦਾ ਸੀ। ਆਪਣਾ ਕੌਮੀ ਸਰਮਾਇਆ ਉਹ ਕੇਵਲ ਸੂਝ-ਬੂਝ ਵਾਲੇ ਦੋਵੇਂ ਬੱਚੇ ਹੀ ਸਮਝਦੇ ਸੀ, ਜਿਹੜੇ ਆਪਣੀ ਲਿਆਕਤ ਤੇ ਮਿਹਨਤ ਨਾਲ ਦੇਸ਼ ਦੇ ਹਿੱਤਾਂ ਨੂੰ ਵਰੋਂਸਾ ਰਹੇ ਸਨ। ਪਿਤਾ ਜੀ, ਜਿਵੇਂ ਤੁਸੀਂ ਆਖਦੇ ਹੋ, ਇਉਂ ਹੀ ਹੋਵੇਗਾ। ਮੈਨੂੰ ਬਹੁਤਾ ਰਾਜਸੀ ਤੌਰ 'ਤੇ ਪਤਾ ਨਹੀਂ, ਪਰ ਇੱਕ ਗੱਲ ਜ਼ਰੂਰ ਹੈ, ਤੁਸੀਂ ਆਪਣੇ ਸੱਚ ਨਾਲ ਵੀ ਕਿਸੇ ਦੇ ਮਨ ਨਹੀਂ ਜਿੱਤ ਸਕਦੇ। ਤੁਹਾਡਾ ਢੰਗ ਅਪਣਾਊ ਘੱਟ ਤੇ ਬਦਲਾ ਲਊ ਬਹੁਤਾ ਹੈ। ਕੁੜੀ ਨੇ ਆਪਣੀ ਸੰਜੀਦਗੀ ਵਿੱਚੋਂ ਗੰਭੀਰਤਾ ਨਾਲ ਇੱਕ ਸਿੱਖਿਆ ਆਪਣੇ ਪਿਤਾ ਅੱਗੇ ਰੱਖ ਦਿੱਤੀ।
ਤੈਨੂੰ ਹਾਲੇ ਲੁੱਟੀ ਦੀ ਮਿਹਨਤ ਦਾ ਅਹਿਸਾਸ ਘੱਟ ਏ। ਜਿਨ੍ਹਾਂ ਨੂੰ ਲੱਗੀਆਂ ਹਨ, ਉਹਨਾਂ ਤੋਂ ਪੁੱਛ ਕੇ ਵੇਖ। ਦੇਸ਼ ਸਰਮਾਏਦਾਰਾਂ ਦੀ ਟੋਲੀ ਵਿੱਚ ਸੁੱਟਣ ਲਈ ਆਜ਼ਾਦ ਕਰਵਾਇਆ ਸੀ। ਫਾਂਸੀਆਂ ਤੇ ਹੋਰ ਤਸੀਹੇ ਇਸ ਲਈ ਨਹੀਂ ਝੱਲੇ ਸਨ ਕਿ ਹਿੰਦੁਸਤਾਨ ਮੰਗਤਾ ਬਣਿਆ ਫਿਰੇ। ਇਹਨਾਂ ਸਾਲਿਆਂ ਮੁਲਕ ਦੀ ਜੜ੍ਹ ਵੱਢ ਕੇ ਰੱਖ ਦਿੱਤੀ। ਉਸ ਦੁਬਾਰਾ ਥੁੱਕਿਆ, "ਕੁਰਬਾਨੀਆਂ ਕਰਨ ਵਾਲਿਆਂ ਨੂੰ ਕੋਈ ਪੁੱਛਦਾ ਨਹੀਂ ਤੇ ਖ਼ਰਬੂਜ਼ਿਆਂ ਦੀ ਰਾਖੀ ਗਿੱਦੜ।" ਕੁਲਤਾਰ ਨੇ ਗੱਲ ਹੋਰ ਅਗਾਂਹ ਵਧਾਉਣੀ ਚੰਗੀ ਨਾ ਸਮਝੀ। ਉਸ ਨੂੰ ਆਪਣੇ ਪਿਤਾ ਦੀਆਂ ਕੁਰਬਾਨੀਆਂ ਉੱਤੇ ਰੱਜਵਾਂ ਮਾਣ ਸੀ। ਪਾਰਟੀ ਅਤੇ ਲੋਕ-ਹਿੱਤ ਉਸ ਦੀ ਘਾਲ ਸਫਲੀ ਨਹੀਂ ਹੋਈ ਸੀ। ਇਸ ਗੱਲ ਦਾ ਪ੍ਰਤੀਕਰਮ ਮੰਨਾ ਸਿੰਘ ਉੱਤੇ ਸਾਫ਼ ਜ਼ਾਹਿਰ ਸੀ। ਉਸ ਦੇ ਤਜਰਬੇ ਨਾਲ ਕਮਾਏ ਤੱਤ ਕਿਵੇਂ ਵੀ ਝੂਠੇ ਨਹੀਂ ਸਨ, ਪਰ ਉਸ ਦਾ ਸੱਚ ਨਰਮ ਮਿਹਦੇ ਵਾਲਿਆਂ ਲਈ ਪਚਾਉਣਾ ਬੜਾ ਔਖਾ ਸੀ। ਉਸ ਦਾ ਫ਼ੈਸਲਾ ਦੋ-ਟੁੱਕ ਹੁੰਦਾ। ਕੁਲਤਾਰ ਕਈ ਵਾਰ ਸੋਚਦੀ ਹੁੰਦੀ, ਜੇਕਰ ਪਿਤਾ ਜੀ ਨੂੰ ਇਨਕਲਾਬ ਪਿੱਛੋਂ ਲੋਕ ਵਿਰੋਧੀਆਂ ਦੇ ਕੇਸ ਸੁਣਨ ਲਈ ਜੱਜ ਲਾ ਦਿੱਤਾ ਤਾਂ ਤਦ ਉਹ ਕਿਸੇ ਨੂੰ ਮਾਫ਼ ਨਹੀਂ ਕਰੇਗਾ। ਇੱਥੋਂ ਤੱਕ ਕਿ ਮੇਰੇ ਤੇ ਜਗਤਾਰ ਕੋਲੋਂ ਵੀ ਕੋਈ ਛੋਟਾ-ਮੋਟਾ ਅਪਰਾਧ ਹੋ ਗਿਆ ਤਦ ਫ਼ੈਸਲਾ ਦੇਣ ਵੇਲੇ ਉਹਨਾਂ ਦਾ ਪਿਤਰੀ-ਮੋਹ ਨਹੀਂ ਡੋਲੇਗਾ। ਦੂਜੇ ਪਾਸੇ ਉਹ ਸਮਝਦੀ ਸੀ, ਇਸੇ ਕੌਮੀ ਚੱਲਣ ਨੇ ਇੱਕ ਦਿਨ ਹਿੰਦੁਸਤਾਨ ਦਾ ਮਿਆਰੀ ਮਾਣ ਬਣਨਾ ਏ, ਜਿਹੜਾ ਸਮਾਜ ਵਿੱਚ ਪਤਨ ਹੋਇਆ ਪਿਆ ਏ। ਹਰ ਦੋ ਦਿਨ ਪਿੱਛੋਂ ਸਰਦਾਰ ਇੰਦਰਜੀਤ ਸਿੰਘ ਐਮ. ਐਲ. ਏ. ਦਾ ਇੱਕ ਧੜੱਲੇਦਾਰ ਬਿਆਨ ਪ੍ਰੈੱਸ ਵਿੱਚ ਆ ਗਿਆ ਤੇ ਛਪਿਆ ਸੀ, ਹਰਦੇਵ ਸਿੰਘ ਨਾਂ ਦਾ ਕੋਈ ਵਿਅਕਤੀ ਜ਼ਿਲ੍ਹਾ ਕਾਂਗਰਸ ਕਮੇਟੀ ਦਾ ਅਹੁਦੇਦਾਰ ਤਾਂ ਕੀ, ਚਾਰ ਆਨੇ ਦਾ ਸਧਾਰਨ ਮੈਂਬਰ ਵੀ ਨਹੀਂ। ਅਫ਼ੀਮ ਦੇ ਦੋਸ਼ ਵਿੱਚ ਫੜੇ ਹਰਦੇਵ ਸਿੰਘ ਨਾਲ ਕਾਂਗਰਸ ਦਾ ਦੂਰ ਦਾ ਵਾਸਤਾ ਵੀ ਨਹੀਂ ਸੀ। ਇਸ ਖ਼ਬਰ ਵੱਲ ਧੀ ਨੇ ਪਿਤਾ ਦਾ ਧਿਆਨ ਦਿਵਾਇਆ। ਉਸ ਪੜ੍ਹ ਕੇ ਮੁੜ ਲੈਕਚਰ ਸ਼ੁਰੂ ਕਰ ਦਿੱਤਾ, "ਇਹਨਾਂ ਸਾਲਿਆਂ ਨੂੰ ਮਰਨਾ ਵੀ ਨਹੀਂ ਆਉਂਦਾ।" ਹੱਥੀਂ ਮਿੱਟੀ ਪੁੱਟ ਕੇ ਸਿਰ ਖੇਹ ਪਾਉਣੀ ਵੀ ਸ਼ੁਰੂ ਕਰ ਦਿੱਤੀ, "ਇਹਨਾਂ ਭਲਾ-ਮਾਣਸਾਂ ਨੂੰ ਕੋਈ ਪੁੱਛੇ, ਜਿਨ੍ਹਾਂ ਲੋਕਾਂ ਵਿੱਚ ਹਰਦੇਵ ਇੱਕ ਕਾਂਗਰਸ ਦੇ ਤੌਰ 'ਤੇ ਕੰਮ ਕਰਦਾ ਰਿਹਾ ਹੈ, ਉਹ ਇਸ ਝੂਠ ਨੂੰ ਸੱਚ ਕਿਵੇਂ ਮੰਨਣਗੇ? ਅੰਗਰੇਜ਼ ਵਧੀਆ ਲੁੱਚਾ ਸੀ। ਉਸ ਨੂੰ ਲੁੱਟ ਕੇ ਲੁਕਾਉਣਾ ਆਉਂਦਾ ਸੀ। ਆਹ ਬਿਆਨ ਪੜ੍ਹ ਕੇ ਕੌਣ ਨਹੀਂ ਮੰਨੇਗਾ? ਇੰਦਰਜੀਤ ਨੇ ਆਪ ਸੱਚ ਪੁੱਤ ਬਣਨ ਦੀ ਕੋਸ਼ਿਸ਼ ਕੀਤੀ ਏ ਤੇ ਸਾਰਾ ਭਾਰ ਹਰਦੇਵ ਉੱਤੇ ਸੁੱਟ ਦਿੱਤਾ ਏ। ਅੰਗਰੇਜ਼ ਅਤੇ ਇਹਨਾਂ ਵਿੱਚ ਫ਼ਰਕ ਕੀ ਏ? ਉਹ ਰਾਤੀਂ ਚੋਰੀ ਕਰਦਾ ਸੀ ਤੇ ਕਿਸੇ ਹੱਦ ਤੱਕ ਦੋਸ਼ ਵੀ ਮੰਨ ਲੈਂਦਾ ਸੀ, ਪਰ ਇਹ ਦਿਨੇ ਡਕੈਤੀ ਕਰਕੇ ਸਾਫ਼ ਮੁੱਕਰ ਜਾਂਦੇ ਐ। ਵਾਹ ਓਏ ਬਾਪੂ ਦਿਓ ਪੁੱਤਰੋ, ਚਾੜ੍ਹ ਦਿਓਗੇ ਚੰਦ, ਕੱਢ ਦਿਓਗੇ ਅਗਲੀਆਂ-ਪਿਛਲੀਆਂ ਕਸਰਾਂ, ਹੂੰ। ਜਾਪਦਾ ਏ ਹਰਦੇਵ ਨਿਰਦੋਸ਼ ਐ।" ਕੁਲਤਾਰ ਆਪਣੇ ਅੰਤਰੀਵ ਭਾਵਾਂ ਵਿੱਚੋਂ ਸੁਭਾਵਿਕ ਹੀ ਕਹਿ ਗਈ। "ਉਹ ਕਿਵੇਂ? ਜਿਸ ਕੋਲੋਂ ਚੋਰੀ ਦਾ ਮਾਲ ਫੜਿਆ ਜਾਵੇ, ਉਹ ਨਿਰਦੋਸ਼ ਕਿਵੇਂ? ਸਾਂਭਣ ਵਾਲੇ ਦੀ ਵੀ ਹਿੱਸਾ-ਪੱਤੀ ਹੁੰਦੀ ਐ ਮਾਲ ਵਿੱਚ।" ਅਸਲ ਵਿੱਚ ਉੱਲੂ ਦਾ ਪੱਠਾ ਤਾਂ ਉਹ ਏਥੋਂ ਸਾਬਤ ਹੁੰਦਾ ਏ, ਜਦੋਂ ਆਪਣੀ ਜਮਾਤ ਛੱਡ ਕੇ ਇੱਕ ਜਗੀਰਦਾਰ ਦੀ ਪੁੱਛ ਜਾ ਪੂਛ ਜਾ ਬਣਿਆ ਸੀ। ਲੂਣ ਦੀ ਖਾਣ ਵਿੱਚ ਜਾਣ ਵਾਲੇ ਸਭ ਲੂਣ ਹੀ ਹੋ ਜਾਂਦੇ ਐ। ਉਸ ਐਨਕ ਲਾਹ ਕੇ ਕੇਸ ਵਿੱਚ ਬੰਦ ਕਰ ਦਿੱਤੀ।
ਪਿਤਾ ਜੀ, ਭਲਾ ਇੰਦਰਜੀਤ ਕੋਲ ਅੱਗੇ ਜਾਇਦਾਦ ਥੋੜ੍ਹੀ ਏ? ਉਹ ਅਜਿਹੇ ਮਾੜੇ ਕੰਮਾਂ ਨਾਲ ਆਪ ਬਦਨਾਮ ਨਹੀਂ ਹੋਵੇਗਾ ਤੇ ਨਾਲ ਹੀ ਕਾਂਗਰਸ ਦੇ ਮੂੰਹ 'ਤੇ ਕਾਲਖ? ਉਸ ਗੱਲ ਵਿਚਾਲੇ ਛੱਡ ਦਿੱਤੀ। ਉਹ ਸਰਮਾਇਆ ਪੁੱਤਰਾਂ-ਧੀਆਂ ਵਾਸਤੇ ਹੀ ਨਹੀਂ ਇਕੱਠਾ ਕਰਦੇ, ਸਗੋਂ ਗੱਦੀਆਂ ਕਾਇਮ ਰੱਖਣ ਦਾ ਵਸੀਲਾ ਸਮਝਦੇ ਐ। ਹਰਦੇਵ ਵਰਗੇ ਟੁਕਟੇਰਾਂ ਨੂੰ ਪਾਲ ਕੇ ਬਾਹਰ ਬਕਵਾਸ ਕਰਨ ਲਾ ਛੱਡਦੇ ਐ ਤੇ ਉਹਨਾਂ ਨਾਲ ਚਾਰ ਹਥਿਆਰਬੰਦ ਗੁੰਡੇ ਤੋਰ ਦਿੰਦੇ ਐ। ਫਿਰ ਅੰਗਰੇਜ਼ੀ ਰਾਜ ਕੀ ਬਰਕਤ ਏ ਵਾਂਗ ਕਾਂਗਰਸ ਰਾਜ ਦੇ ਗੁਣ ਗਾਏ ਜਾਂਦੇ ਐ। ਇਹਨਾਂ ਹਰਾਮਖੋਰਾਂ ਨੂੰ ਟੋਕੇ ਰਾਹ ਲੰਘਾਏ ਬਿਨਾਂ ਕੰਮ ਕਦੇ ਸੂਤ ਨਹੀਂ ਆਉਣਾ। ਉਸ ਸੱਜੇ ਹੱਥ ਨੂੰ ਵਾਅ ਵਿੱਚ ਵਾਹਿਆ, ਜਿਵੇਂ ਉਹ ਗੜਾਸਾ ਸੀ। ਪਿਤਾ ਜੀ, ਤੁਸੀਂ ਇੰਨੀਆਂ ਗਾਲ੍ਹਾਂ ਨਾ ਕੱਢਿਆ ਕਰੋ, ਕੁਲਤਾਰ ਨੇ ਹੱਸ ਕੇ ਆਖਿਆ। ਹੋਰ ਇਹਨਾਂ ਸੰਨਮਾਰਾਂ ਨੂੰ ਸ਼ਾਬਾਸ਼ੀ ਦੇਵਾਂ, ਲੁੱਚੇ ਕਿਸੇ ਜਹਾਨ ਦੇ। ਉਸ ਅਖ਼ਬਾਰ ਮੰਜੇ ਉੱਤੇ ਵਗਾਹ ਮਾਰਿਆ। ਇੰਦਰਜੀਤ ਦੇ ਬਿਆਨ ਨੇ ਸਾਰੇ ਜ਼ਿਲ੍ਹੇ ਤੇ ਖ਼ਾਸ ਕਰ ਉਹਦੇ ਇਲਾਕੇ ਵਿੱਚ ਝੂਠ ਦਾ ਪੋਲ ਖੋਲ੍ਹ ਕੇ ਰੱਖ ਦਿੱਤਾ। ਲੋਕਾਂ ਨੂੰ ਹਰਦੇਵ ਨਾਲ ਹਮਦਰਦੀ ਜਾਗ ਪਈ ਤੇ ਦੰਦ-ਕਥਾ ਵਿੱਚ ਇੰਦਰਜੀਤ ਝੂਠਿਆਂ ਦਾ ਸਰਦਾਰ ਬਣ ਗਿਆ। ਉਹ ਵੀ ਕੀ ਕਰਦਾ, ਇਸ ਤਰ੍ਹਾਂ ਦਾ ਬਿਆਨ ਦਿੱਤੇ ਬਿਨਾਂ ਜਾਨ ਖ਼ਲਾਸੀ ਨਹੀਂ ਹੁੰਦੀ ਸੀ। ਪੰਜਾਬ ਕਾਂਗਰਸ ਪੰਜਾਬ ਕਾਂਗਰਸ ਦਾ ਜੂਤ ਤੇ ਦਿੱਲੀ ਦਾ ਝੰਡਾ ਉਸਦੇ ਸਿਰ ਪੈਂਦੇ ਸਨ। ਜ਼ਿਲ੍ਹੇ ਦੀ ਕਾਂਗਰਸ ਦਾ ਉਹ ਕਰਤਾ-ਧਰਤਾ ਸੀ। ਜਥੇਬੰਦੀ ਉੱਤੇ ਦਾਗ਼ ਕਿਵੇਂ ਆਣ ਦਿੰਦਾ ਤੇ ਅਗਲੀਆਂ ਚੋਣਾਂ ਵਿੱਚ ਟਿਕਟ ਕਿਹੜੇ ਮੂੰਹ ਨਾਲ ਮੰਗਦਾ? ਲੋਕਾਂ ਦੀ ਨਾਰਾਜ਼ਗੀ ਉਹ ਮੁੱਲ ਲੈ ਸਕਦਾ ਸੀ, ਪਰ ਚੰਡੀਗੜ੍ਹ ਤੇ ਦਿੱਲੀ ਦੇ ਮੱਥੇ ਵੱਟ ਨਹੀਂ ਸਹਿ ਸਕਦਾ ਸੀ। ਉਸ ਸਮੇਂ ਸਿਰ ਬਿਆਨ ਝਾੜ ਕੇ ਸਿਆਸਤ ਤੋਂ ਕੰਮ ਲਿਆ ਸੀ। ਉਹ ਸਮਝਦਾ ਸੀ, ਚੰਗੀ ਅਥਵਾ ਮੰਦੀ ਹਰ ਤਰ੍ਹਾਂ ਦੀ ਚਰਚਾ ਸਮੇਂ ਨਾਲ ਲੋਕ ਜ਼ਰੂਰ ਭੁੱਲ ਜਾਇਆ ਕਰਦੇ ਹਨ, ਨਾਲੇ ਇਲੈਕਸ਼ਨ ਹਾਲੇ ਬੜੀ ਦੂਰ ਹੈ। ਉੱਪਰੋਥਲੀ ਵਧੀਕੀਆਂ ਨੇ ਕੁਲਤਾਰ ਦੇ ਦਿਲ ਗੁਰਦੇਵ ਗੁਰਦੇਵ ਤੇ ਉਸਦੀ ਅੰਨ੍ਹੀ ਮਾਂ ਮਾੜੋ ਨਾਲ ਹਮਦਰਦੀ ਵਧਾ ਦਿੱਤੀ। ਉਸਦੇ ਖ਼ਿਆਲ ਅਨੁਸਾਰ ਹਰਦੇਵ ਅਸਲੋਂ ਨਿਰਦੋਸ਼ ਭਾਵੇਂ ਨਹੀਂ ਸੀ, ਪਰ ਉਸਦੀ ਨਿੱਕੀ ਜਿੰਨੀ ਮੂਰਖਤਾ ਨਾਲ ਗੁਰਦੇਵ ਦਾ ਭਵਿੱਖ ਮਾਰਿਆ ਗਿਆ ਸੀ। ਸਦਾ ਆਂਜੀ ਉਹਦੀ ਮਨਾਖੀ ਮਾਂ ਨਗਦ ਸਹਾਇਤਾ ਬਿਨਾਂ ਜੀ ਨਹੀਂ ਸਕੇਗੀ। ਇਹ ਸੋਚ ਕੁਲਤਾਰ ਉੱਤੇ ਤਨਖ਼ਾਹ ਵਾਲੇ ਦਿਨ ਤੱਕ ਭਾਰੂ ਰਹੀ। ਉਸ ਸਾਰੀ ਤਨਖ਼ਾਹ ਗੁਰਦੇਵ ਦੇ ਹੱਥ ਉੱਤੇ ਰੱਖਿਆ ਤੇ ਆਖਿਆ, "ਦੇਖ ਮੇਰੀ ਬੀਬੀ ਭੈਣ, ਕਿਸੇ ਨੂੰ ਨਹੀਂ ਦੱਸਣਾ ਇਹ ਪੈਸੇ ਕਿੱਥੋਂ ਲੈ ਕੇ ਆਈ ਏਂ। ਮਾਂ ਜੀ ਨੂੰ ਜਾਂ ਦੇਵੀਂ ਕਿ ਕੋਈ ਵਧੀਆ ਵਕੀਲ ਕਰਕੇ ਹਰਦੇਵ ਦਾ ਕੇਸ ਲੜੇ। ਨਿਰੀ ਹਉਕਿਆਂ-ਹਾਵਿਆਂ ਨਾਲ ਗੱਲ ਨਹੀਂ ਬਣਨੀ।" ਗੁਰਦੇਵ ਪੈਸੇ ਫੜ ਕੇ ਪਹਿਲੋਂ ਹੈਰਾਨ ਹੋਈ, ਫਿਰ ਗੱਲ ਉਸਦੀ ਸਮਝ ਵਿੱਚ ਆ ਗਈ। ਪੈਸੇ ਲੈਣੇ ਉਸ ਲਈ ਬੜੇ ਔਖੇ ਸਨ। ਇੰਨੀ ਰਕਮ ਉਸ ਹਾਲੇ ਤਾਈਂ ਹੱਥ ਵਿੱਚ ਫੜ ਕੇ ਨਹੀਂ ਵੇਖੀ ਸੀ। ਉਹ ਇੱਕਦਮ ਪੈਸੇ ਲੈਣ ਲਈ ਤਿਆਰ ਨਹੀਂ ਸੀ। ਉਸਨੂੰ ਖ਼ਿਆਲ ਵੀ ਨਹੀਂ ਆ ਸਕਦਾ ਸੀ, ਨੇਕੀ ਦਾ ਫ਼ਰਿਸ਼ਤਾ ਇਉਂ ਪ੍ਰਗਟ ਹੋ ਪਵੇਗਾ। "ਨਹੀਂ ਭੈਣ ਜੀ, ਮੈਂ ਨਹੀਂ।" ਉਸਨੂੰ ਕੋਈ ਗੱਲ ਨਾ ਅਹੁੜੀ ਤੇ ਨੋਟ ਉਸ ਕੁਲਤਾਰ ਵੱਲ ਵਧਾ ਦਿੱਤੇ।
ਨਹੀਂ, ਕਮਲ ਨਾ ਮਾਰ, ਤੂੰ ਹਾਲੇ ਬੱਚੀ ਐਂ, ਪੈਸਿਆਂ ਬਿਨਾਂ ਤਾਂ ਤੇਰੀ ਮਾਂ ਦੀ ਕਿਸੇ ਗੱਲ ਵੀ ਨਹੀਂ ਸੁਣਨੀ। ਉਸਦੀ ਜ਼ਮਾਨਤ ਦਾ ਬੰਦੋਬਸਤ ਕਰੋ, ਫੇਰ ਉਹ ਆਪਣੇ ਕੇਸ ਦੀ ਆਪੇ ਸੰਭਾਲ ਕਰ ਲਵੇਗਾ। ਉਸ ਨੋਟ ਫੜ ਕੇ ਗੁਰਦੇਵ ਦੀ ਜੇਬ ਵਿੱਚ ਪਾ ਦਿੱਤੇ। ਜੇ ਮਾਂ ਜੀ ਨੇ ਪੁੱਛਿਆ ਪੈਸੇ ਕਿੱਥੋਂ ਲੈ ਕੇ ਆਈ ਤੇ ਮੈਂ ਕੀ ਦੱਸਾਂਗੀ? ਕੁੜੀ ਧੰਨਵਾਦ ਵਿੱਚ ਝੁਕੀ ਜਾ ਰਹੀ ਸੀ। ਇਹ ਵੀ ਇੱਕ ਸਮੱਸਿਆ ਸੀ ਕਿ ਜਵਾਨ ਹੋ ਰਹੀ ਕੁੜੀ ਇੰਨੇ ਪੈਸੇ ਕਿੱਥੋਂ ਲੈ ਸਕਦੀ ਹੈ। ਕੁਲਤਾਰ ਨੇ ਇਹ ਗੱਲ ਸੋਚੀ ਹੀ ਨਹੀਂ ਸੀ। ਉਹ ਝੱਟ ਹੀ ਉਸ ਆਖਿਆ, "ਮਾਂ ਜੀ ਨੂੰ ਸਹੁੰ ਘੁਤਾ ਕੇ ਦੱਸ ਦੇਵੀਂ, ਉਹ ਕਿਸੇ ਕੋਲ ਵੀ ਭਿਣਕ ਨਾ ਕੱਢੇ। ਇੱਥੋਂ ਤੱਕ ਕਿ ਹਰਦੇਵ ਨੂੰ ਉੱਕਾ ਹੀ ਪਤਾ ਨਹੀਂ ਲੱਗਣਾ ਚਾਹੀਦਾ।" ਗੁਰਦੇਵ ਨੇ ਸਿਰ ਤੇ ਸਿਰ ਹਿਲਾ ਕੇ ਹਾਮੀ ਭਰਨ ਉੱਤੇ ਉਸ ਨੂੰ ਬੁੱਕਲ ਵਿੱਚ ਲੈ ਲਿਆ। "ਤੂੰ ਬੜੀ ਸਿਆਣੀ ਭੈਣ ਐਂ।" ਉਹ ਖ਼ਿਆਲ ਕਰ ਰਹੀ ਸੀ, ਹਰਦੇਵ ਪਿਤਾ ਜੀ ਦਾ ਵਿਰੋਧੀ ਰਿਹਾ ਏ, ਖ਼ਬਰੇ ਪਤਾ ਲੱਗਣ 'ਤੇ ਸਹਾਇਤਾ ਲੈਣੋਂ ਹੀ ਨਾਂਹ ਕਰ ਦੇਵੇ। "ਭੈਣ ਜੀ, ਅਸੀਂ ਮਾਂ-ਧੀ ਤੁਹਾਡਾ ਐਡਾ ਵੱਡਾ ਅਹਿਸਾਨ ਕਿਵੇਂ ਲਾਹਾਂਗਾ?" ਕੁੜੀ ਦੀਆਂ ਅੱਖਾਂ ਭਰ ਆਈਆਂ। "ਦੇਖ ਗੁਰਦੇਵ, ਮਨ ਨਾ ਖ਼ਰਾਬ ਕਰ। ਜਦੋਂ ਤੂੰ ਪੜ੍ਹ-ਲਿਖ ਕੇ ਆਪਣੇ ਪੈਰਾਂ 'ਤੇ ਖਲੋ ਜਾਵੇਂਗੀ, ਉਦੋਂ ਕਈ ਲੋੜਮੰਦ ਕੁਲਤਾਰਾਂ ਤੈਨੂੰ ਰਾਹ ਵਿੱਚ ਮਿਲ ਪੈਣਗੀਆਂ। ਹਾਂ, ਜ਼ਿੰਦਗੀ ਭਰ ਇਸ ਗੱਲ ਦਾ ਖ਼ਿਆਲ ਰੱਖੀਂ, ਤੂੰ ਮਨੁੱਖਤਾ ਦਾ ਉਧਾਰ ਦੇਣਾ ਏ।" ਇੰਨੀ ਕਹਿ ਕੇ ਉਸ ਗੁਰਦੇਵ ਨੂੰ ਜ਼ੋਰ ਨਾਲ ਘੁੱਟ ਲਿਆ। ਅੰਦਰੋਂ ਉਸ ਦੇ ਦਿਲ ਦੀ ਧੜਕਣ ਬੁਰੀ ਤਰ੍ਹਾਂ ਤਰਲੋ-ਮੱਛੀ ਹੋ ਰਹੀ ਸੀ। ਫਿਰ ਉਸ ਨੂੰ ਇਉਂ ਪ੍ਰਤੀਤ ਹੋਇਆ ਜਿਵੇਂ ਦੋ ਧੜਕਣਾਂ ਮਿਲ ਕੇ ਸਾਂਝਾ ਭੂਚਾਲ ਬਣ ਗਈਆਂ ਹਨ। ਸੱਚੀਂ ਉਸ ਦੇ ਪੈਰਾਂ ਹੇਠ ਜ਼ਮੀਨ ਕੰਬ ਰਹੀ ਸੀ। ਰੇਲ ਦਾ ਇੰਜਣ ਦੜ-ਦੜ ਕਰਦਾ ਉਸ ਦੇ ਅੱਗੋਂ ਦੀ ਲੰਘ ਗਿਆ। ਪਿਛਲੇ ਡੱਬੇ ਬ੍ਰੇਕਾਂ ਖਾ-ਖਾ ਠਹਿਕ ਰਹੇ ਸਨ। ਇੱਕ ਹੱਥ ਟੋਕਰੀ ਚੁੱਕੀ ਉਹ ਜ਼ਨਾਨਾ ਡੱਬਾ ਭਾਲ ਰਹੀ ਸੀ। ਧੰਨਵਾਦ ਜੀ।